ਤੇ ਮਨਸਾ ਦੇਵੀ ਕਹਿਣ ਲੱਗੀ, ਮਹਾਰਾਜ ਆ ਭਾਨੀ ਜਿਹਦੇ ਨਾਲ ਤੁਸੀਂ ਅੱਤ ਪਿਆਰ ਕਰਦੇ ਹੋ, ਇਹਦੇ ਨਾਲ ਮੈਂ ਸਿਰ ਦੀਆਂ ਠੀਕਰੀਆਂ ਭੰਨਦੀ ਭੰਨਦੀ ਥੱਕ ਗਈ। ਆ ਵੇਖਦੇ ਸੁੱਖਾਂ ਲੱਦਾ ਤੁਹਾਡਾ ਦੋਹਤਾ, ਕਰੋੜਾਂ ਚੰਦਰਮਾਵਾਂ ਦੀ ਖੂਬਸੂਰਤੀ ਨੂੰ ਮਾਤ ਕਰਨ ਵਾਲਾ ਤੁਹਾਡਾ ਦੋਹਤਾ, ਮੈਂ ਰੇਸ਼ਮ ਦੇ ਕੱਪੜਿਆਂ 'ਚ ਲਪੇਟ ਲਪੇਟ ਕੇ ਕਲੇਜੇ ਨਾਲ ਲਾ ਕੇ ਰੱਖਣੀ ਆ। ਮਹਾਰਾਜ ਮੈਂ ਕਦੇ ਇਹਨੂੰ ਵਿਸਾਰਿਆ ਨਹੀਂ। ਜੇ ਪਲੰਘ ਉੱਤੇ ਲਿਟਾ ਦਿਆਂ ਤੇ ਮੈਂ ਚੌਕੰਨੀ ਹੋ ਕੇ ਪਹਿਰਾ ਦੇਣੀ ਆ, ਮੇਰੇ ਸੁੱਖਾਂ ਲੱਦੇ ਦੋਹਤੇ ਨੂੰ ਕੋਈ ਕਸ਼ਟ ਨਾ ਹੋਵੇ। ਪਰ ਗਰੀਬ ਨਵਾਜ਼, ਇਹ ਜਿਹੜੀ ਤੁਹਾਡੀ ਸੁੱਖਾਂ ਲੱਦੀ ਬੇਟੀ ਹੈ ਨਾ ਭਾਨੀ, ਜਿਹਨੂੰ ਮੈਂ ਰੋਜ਼ ਸਮਝਾਉਣੀ ਆ, ਇੱਕ ਨਹੀਂ ਮੰਨਦੀ। ਪਤਾ ਨਹੀਂ ਕਿੰਨਾ ਕੁ ਰੁਝੇਵਾਂ ਹੈ, ਪਤਾ ਨਹੀਂ ਇਹ ਕਾਰੋਬਾਰ 'ਚ ਕਿੰਨੀ ਕੁ ਫਸੀ ਹੋਈ ਹੈ। ਚਾਰ ਪੰਜ ਦਿਨ ਦੀ ਗੱਲ ਜੇ ਜਿਸ ਕਰਕੇ ਮੈਂ ਖਫਾ ਹੋਈ ਹਾਂ। ਪ੍ਰਸ਼ਾਦ ਪੱਕ ਗਿਆ, ਲੰਗਰ ਪੱਕ ਗਿਆ, ਦਾਲ ਸਬਜ਼ੀਆਂ ਤਿਆਰ ਹੋ ਗਈਆਂ। ਮੇਰੀਆਂ ਕਾਕੀਆਂ ਨੂੰ ਇੱਕ ਹੋਰ ਗੱਲ ਚੇਤੇ ਰੱਖਣੀ ਚਾਹੀਦੀ ਹੈ। ਸਾਹਿਬ ਅਮਰਦੇਵ ਸੱਚੇ ਪਾਤਸ਼ਾਹ ਨੇ ਜਦੋਂ ਬਾਈ ਮੰਜੀਆਂ ਬਣਾਈਆਂ, ਬਾਈ ਸਿੱਖ ਬਿਠਾਲੇ, ਬਵੰਜਾ ਪੀੜ੍ਹੇ ਬਣਾਏ, ਬਾਈ ਮਾਈਆਂ ਬਿਠਾਲੀਆਂ, ਬਹੱਤਰ ਪੰਘੂੜੇ ਬਣਾਏ, ਉਹਨਾਂ 'ਚ ਕੁੜੀਆਂ ਮੁੰਡੇ ਲੰਮੇ ਪਾ ਦਿੱਤੇ। ਤੇ ਮਨਸਾ ਦੇਈ ਆ ਗਈ, ਗਰੀਬ ਨਵਾਜ਼ ਸਭ ਨੂੰ ਵੰਡ ਦਿੱਤਾ ਜੋ ਕੁਝ ਤੁਹਾਡੇ ਕੋਲ ਸੀ। ਇਸ ਨਿਮਾਣੀ ਦਾਸੀ ਨੂੰ, ਇਸ ਗਰੀਬਣੀ ਨੂੰ ਜਿਹੜੀ ਤੁਹਾਡੇ ਲੜ ਲੱਗੀ ਹੈ, ਮੇਰੇ ਜੋਗਾ ਤੁਹਾਡੇ ਭੰਡਾਰੇ 'ਚ ਕੁਝ ਰਿਹਾ ਨਾ, ਕੁਝ ਮੈਨੂੰ ਨਹੀਂ ਸੀ ਬਖਸ਼ਿਸ਼ ਕਰਨੀ। ਤੇ ਸਰਕਾਰ ਨੇ ਸਹਿੜੇ ਲਾਗੋਂ ਚੁੱਕ ਕੇ ਨਾ ਕੜਛੀ ਤੇ ਮਨਸਾ ਦੇਈ ਦੇ ਹੱਥ ਫੜਾ ਦਿੱਤੀ। ਮਨਸਾ ਦੇਈਏ ਲੈ ਵਰਤਾਉਂਦੀ ਜਾਈਂ, ਵਰਤਾਉਂਦੀ ਜਾਈਂ, ਵਰਤਾਉਂਦੀ ਜਾਈਂ, ਬਾਬਾ ਨਾਨਕ ਤੇਰੇ ਹੱਥ ਵਿੱਚ ਬਰਕਤ ਪਾਏਗਾ, ਲੰਗਰ ਵਿੱਚ ਕਦੇ ਘਾਟਾ ਨਹੀਂ ਆਵੇਗਾ। ਸੰਗਤਾਂ ਨੂੰ ਵਰਸਾਉਣ ਵਾਸਤੇ ਤੈਨੂੰ ਲੰਗਰ ਦੀ ਕੜਛੀ ਦੇ ਦਿੱਤੀ ਏ। ਕਦੇ ਨਿਹੰਗਾਂ ਦੇ ਬੋਲੇ ਪੜ੍ਹੇ ਹੋ? ਨਿਹੰਗਾਂ ਦੇ ਬੋਲਿਆਂ 'ਚ ਕੜਛੀ ਨੂੰ ਕੜਛੀ ਨਹੀਂ ਆਂਦੇ, ਨਿਹੰਗਾਂ ਦੇ ਬੋਲਿਆਂ 'ਚ ਕੜਛੀ ਨੂੰ ਆਂਦੇ ਨੇ ਦਿਆਲ ਕੌਰ। ਤੇ ਸੱਚੀ ਮੁੱਚੀ ਉਹ ਦਿਆਲ ਕੌਰ ਹੀ ਹੈ। ਚੂੜਾ ਚਮਾਰ, ਹਿੰਦੂ ਮੁਸਲਮਾਨ ਈਸਾਈ ਮੁਸਾਈ ਜੋ ਪੰਗਤ 'ਚ ਬੈਠਾ ਸਭ ਨੂੰ ਵਰਤਾਈ ਜਾਂਦੀ ਆ। ਉਹਨੇ ਕਦੇ ਨਹੀਂ ਵੇਖਿਆ ਗੰਡਾ ਸਿੰਘ ਨੂੰ ਤਿੰਨ ਕੜਛੀਆਂ ਪਾਓ ਤੇ ਚੇਤੂ ਰਾਮ ਨੂੰ ਇੱਕੋ ਕੜਛੀ ਨਾਲ ਹੀ ਟਾਲ ਦਿਓ। ਦਿਆਲ ਕੌਰ ਸਭ ਤੇ ਦਇਆ ਕਰ। ਤੇ ਨਿਹੰਗਾਂ ਨੇ ਆਪਣੀ ਬੋਲੀ ਵਿੱਚ ਤਵੇ ਦਾ ਨਾਂ ਤਵਾ ਨਹੀਂ ਰੱਖਿਆ, ਉਹਦਾ ਨਾਂ ਰੱਖਿਆ ਵਸਾਵਾ ਸਿੰਘ। ਦੁਹਾਈ ਰੱਬ ਦੀ, ਜਿਸ ਘਰ 'ਚ ਤਵਾ ਨਹੀਂ ਤਪਦਾ ਉਹ ਘਰ ਵਸਦਾ ਹੀ ਨਹੀਂ।
ਗੁਰਮੁਖ ਪਿਆਰੇ ਦੇਸ਼ ਭਗਤ, ਜਿਨ੍ਹਾਂ ਨੇ ਬੜੀਆਂ ਬੜੀਆਂ ਘਾਲਣਾਂ ਘਾਲੀਆਂ, ਸੰਤ ਬਾਬਾ ਜਵਾਲਾ ਸਿੰਘ ਜੀ, ਉਹ ਮੈਂ ਇੱਕ ਵਿਆਹ ਤੇ ਕੁੜੀ ਨੂੰ ਸਿੱਖਿਆ ਦਿੰਦੇ ਸੁਣੇ, ਕਹਿਣ ਲੱਗੇ, ਧੀਏ ਸਿੱਖਿਆ ਤੈਨੂੰ ਲੋਕੀ ਬਥੇਰੀਆਂ ਦਿੰਦੇ ਨੇ, ਪਰ ਮੈਂ ਇੱਕ ਗੱਲ ਕਹਿੰਦੀ ਹਾਂ ਧੀਏ, ਤਵੇ ਦਾ ਤਪ ਤਪਦੀ ਰਹੀਂ, ਤਵੇ ਦੇ ਤਪ ਵੱਲੋਂ ਮੂੰਹ ਨਾ ਮੋੜੀ। ਜਿਸ ਘਰ ਵਿੱਚ ਤਵੇ ਦਾ ਤਪ ਹੈ ਨਹੀਂ, ਉਹ ਕਰੋੜਾਂ ਦਾ ਹੁੰਦੇ ਹੋਇਆ ਵੀ ਕੰਗਾਲ ਹੀ ਹੈ। ਮਨਸਾ ਦੇਈਏ ਕੜਛੀ ਤੈਨੂੰ ਦੇ ਦਿੱਤੀ ਹੈ, ਕਰੀ ਜਾ ਤਪ ਵਰਤਾਈ ਜਾ, ਦਿਆਲੂ ਬਣ ਜਾ। ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਨਾਲ ਗੱਲਾਂ ਕਰਦੀ ਮਨਸਾ ਦੇਈ, ਮਹਾਰਾਜ ਲੰਗਰ ਪੱਕ ਗਿਆ, ਸਬਜ਼ੀਆਂ ਭਾਜੀਆਂ ਬਣ ਗਈਆਂ, ਸੰਗਤ ਦੇ ਆਉਣ ਦੀ ਆਸ ਸੀ, ਪੰਗਤ ਲੱਗਣੀ ਸੀ, ਮੈਂ ਕਿਤੇ ਕੰਮ ਵਿੱਚ ਰੁੱਝ ਗਈ, ਪਤਾ ਨਹੀਂ ਭਾਨੀ ਕਿੱਥੇ ਕੰਮਾਂ ਵਿੱਚ ਫਸੀ ਹੋਈ ਸੀ। ਇਹ ਤੁਹਾਡਾ ਸੁੱਖਾਂ ਲੱਦਾ ਦੋਹਤਾ ਸਹਿਜੇ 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 ਰਿੜਦਾ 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 ਐਨ ਚੁੱਲ੍ਹੇ ਦੇ ਕੋਲ ਚਲੇ ਗਿਆ, ਜਿੱਥੇ ਕੋਲੇ ਭਖਦੇ ਸਨ ਸੂਰਜ ਵਰਗੇ। ਤਪਿਆ ਹੋਇਆ ਜਿਹਦੇ ਤੇ ਪਤਾ ਨਹੀਂ ਕਿੰਨੀਆਂ ਰੋਟੀਆਂ ਪੱਕੀਆਂ, ਕਿੰਨੇ ਕਿਲੋ ਆਟਾ ਪੱਕਿਆ, ਤੱਤਾ ਤਵਾ। ਮਹਾਰਾਜ ਅਚਨਚੇਤ ਮੇਰੀ ਨਜ਼ਰ ਚਲੇ ਗਈ, ਮੈਂ ਦੌੜ ਕੇ ਜਾ ਕੇ ਸੁੱਖਾਂ ਲੱਦੇ ਤੁਹਾਡੇ ਦੋਹਤੇ ਨੂੰ ਪਕੜ ਕੇ ਕੰਠ ਨਾਲ ਲਾ ਕੇ ਮੂੰਹ ਪਲੋਸਿਆ, ਪਿਆਰ ਦਿੱਤਾ। ਜੇ ਮੈਂ ਨਾ ਨਾ ਜਾਂਦੀ ਮਹਾਰਾਜ ਤੇ ਤੁਹਾਡੇ ਦੋਹਤੇ ਨੇ ਤੱਤੇ ਤਵੇ ਉੱਤੇ ਹੱਥ ਰੱਖ ਦੇਣੇ ਸਨ, ਤਲੀਆਂ ਸੜ ਜਾਣੀਆਂ ਸਨ, ਛਾਲੇ ਪੈ ਜਾਣੇ ਸਨ, ਹੱਡੀਆਂ ਨੰਗੀਆਂ ਹੋ ਜਾਣੀਆਂ ਸਨ, ਮੇਰੇ ਦੋਹਤੇ ਦੀ ਸੁੰਦਰ ਕਾਇਆ ਨੂੰ ਬੱਜ ਲੱਗ ਜਾਣੀ। ਮਹਾਰਾਜ ਅੱਜ ਮੈਂ ਇਸ ਕਰਕੇ ਸਤੀ ਖਪੀ, ਅੱਜ ਕਰ ਅੱਜ ਮੈਂ ਇਸ ਕਰਕੇ ਉੱਚਾ ਬੋਲੀ, ਲੰਗਰ ਪੱਕ ਗਿਆ, ਸਭ ਕਾਰਜ ਪੂਰੇ ਹੋ ਗਏ, ਗਰਮ ਪਾਣੀ ਦੀ ਲੋੜ ਹੋਵੇਗੀ, ਭਾਨੀ ਨੇ ਰੱਖ ਦਿੱਤਾ ਪਤੀਲਾ ਚੁੱਲ੍ਹੇ ਉੱਤੇ, ਪਾਣੀ ਖੌਲਣ ਲੱਗ ਪਿਆ, ਆਪ ਪਤਾ ਨਹੀਂ ਕਿਹੜੇ ਕੰਮਾਂ 'ਚ ਰੁੱਝ ਗਈ ਤੇ ਤੁਹਾਡਾ ਸੁੱਖਾਂ ਲੱਦਾ ਰਿੜਦਾ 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 ਫੇਰ ਚੁੱਲ੍ਹੇ ਵੱਲ ਨੂੰ ਤੁਰ ਪਿਆ। ਹੇ ਮੇਰੇ ਪਤੀ ਅਮਰਦੇਵ, ਹੇ ਮੇਰੇ ਦੇ ਸਿਰ ਦੇ ਸਾਈਂ ਅਮਰਦੇਵ, ਇਹ ਦੁਨ ਦੁਨੀਆ 'ਚ ਮੇਰੀ ਲੱਜਿਆ ਰੱਖਣ ਵਾਲੇ ਅਮਰਦੇਵ, ਮੇਰੇ ਕਲੇਜੇ ਨੂੰ ਕਈ ਵਾਰ ਹੌਲ ਪੈਂਦੇ ਨੇ ਭਈ ਵਾਹਿਗੁਰੂ ਜਾਣੇ ਇਹ ਤੁਹਾਡਾ ਦੋਹਤਾ ਅੱਗ ਨਾਲ ਕਿਉਂ ਪਿਆਰ ਕਰਦਾ, ਇਹ ਬਾਰ-ਬਾਰ ਚੁੱਲ੍ਹੇ ਵੱਲ ਕਿਉਂ ਦੌੜਦਾ ਹੈ, ਇਹ ਬਾਰ-ਬਾਰ ਅੱਗ ਵੱਲ ਕਿਉਂ ਭੱਜਦਾ ਹੈ। ਸਾਹਿਬ ਜੀ ਮੇਰੀ ਨਜ਼ਰ ਪੈ ਗਈ, ਅਚਨਚੇਤ ਮੈਂ ਦੌੜ ਕੇ ਗਈ, ਫੜ ਲਿਆ ਜਾ ਕੇ ਤੁਹਾਡੇ ਦੋਹਤੇ ਨੂੰ, ਨਾ ਜਾਂਦੀ ਤੇ ਇਹਨੇ ਬਾਹਾਂ ਤੱਤੇ ਪਾਣੀ 'ਚ ਪਾ ਦੇਣੀਆਂ, ਅੜਕਾਂ ਤੱਕ ਬਾਹਾਂ ਸੜ ਜਾਣੀਆਂ ਸਨ, ਕੂਹਣੀਆਂ ਤੱਕ ਬਾਹਾਂ ਸੜ ਜਾਣੀਆਂ ਸਨ, ਹੱਡੀਆਂ ਨੰਗੀਆਂ ਹੋ ਜਾਣੀਆਂ ਸਨ, ਕੰਚਨ ਵਰਗੀ ਕਾਇਆ ਨੂੰ ਦਾਗ ਪੈ ਜਾਣੇ ਸਨ, ਕਾਇਆ ਮਹਾਰਾਜ ਚੰਗੀ ਨਹੀਂ ਸੀ ਲੱਗਣੀ। ਦੱਸੋ ਮੈਂ ਉੱਚੀ ਨਾ ਬੋਲਾਂ ਤੇ ਕੀ ਕਰਾਂ?
ਮੈਂ ਜੇ ਨਾ ਡਾਟਾਂ ਤੁਹਾਡੀ ਕਾਕੀ ਬੱਚੀ ਭਾਨੀ ਨੂੰ ਤੇ ਕੀ ਕਰਾਂ? ਇਹ ਗਰੀਬ ਨਵਾਜ ਨੇਤਰ ਬੰਦ, ਦੋ ਮੋਤੀ ਅੱਖਾਂ ਚੋਂ ਡਿੱਗ ਪਏ। ਕਹਿਣ ਲੱਗੇ, ਮਨਸਾ ਦਈਏ, ਅੱਜ ਤੇ ਤੱਤੇ ਤਵੇ ਉੱਤੇ ਹੱਥ ਰੱਖਣੋਂ ਬਚਾ ਲਿਆ ਨਾ ਤੂੰ, ਅੱਜ ਤੇ ਉਬਲਦੇ ਪਾਣੀ ਵਿੱਚ ਬਾਹਾਂ ਪਾਉਣੋਂ ਬਚਾ ਲਿਆ ਨਾ ਤੂੰ। ਮਨਸਾ ਦਈਏ, ਜਿਸ ਦਿਨ ਤੇਰਾ ਦੋਹਤਾ ਚਾਰ ਪਹਿਰ ਰਾਤ ਦੇਗ ਦੇ ਉਬਲਦੇ ਪਾਣੀ ਵਿੱਚੋਂ ਉਬਾਲੇ ਖਾ ਖਾ ਕੇ ਸ੍ਰੀ ਸੁਖਮਨੀ ਦਾ ਪਾਠ ਕਰੇਗਾ, ਉਸ ਦਿਨ ਤੂੰ ਬਚਾਵੇਂਗੀ। ਜਿਸ ਦਿਨ ਤੇਰੇ ਦੋਹਤੇ ਨੂੰ ਦਸ ਮਣ ਲੱਕੜਾਂ ਫੂਕ ਕੇ ਤੱਤਾ ਤਵਾ ਕਰਕੇ ਗਰਮ ਉੱਤੇ ਬਿਠਾ ਕੇ ਇਹਦੇ ਤੇ ਗਰਮ ਰੇਤੇ ਪਾਏ ਜਾਣਗੇ, ਉਸ ਦਿਨ ਤੂੰ ਬਚਾ ਲੇਂਗੀ। ਜਿਹੜਾ ਕੋਈ ਉਸ ਦਿਨ ਦਾ ਰਾਖਾ, ਗੁਰੂ ਕਿਉ ਸਿੱਖੋ ਧੀਓ ਬੱਚਿਓ, ਗੁਰੂ ਗੋਬਿੰਦ ਸਿੰਘ ਸਾਹਿਬ ਦਿਓ ਸੁਪੁੱਤਰੀਓ, ਗੁਰੂ ਗੋਬਿੰਦ ਸਿੰਘ ਸਾਹਿਬ ਦਿਓ ਜਾਤ ਸਾਹਿਬਜ਼ਾਦਿਓ, ਉਹਨੂੰ ਚੇਤੇ ਕਰੋ। ਭਈ ਹਮਾਰਾ ਸੁਆਮੀ ਰਾਖਾ ਏਕ ਹਮਾਰਾ ਸੁਆਮੀ ਰਾਖਾ ਏਕ ਹਮਾਰਾ
ਸੁਆਮੀ ਰਾਖਾ
ਵਾਹ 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 ਵਾਹ।
ਸੁਆਮੀ ਰਾਖਾ ਏਕ।
ਅੰਤਰ ਜਾਮੀ ਸਗਲ ਘਟਾ ਕਾ, ਅੰਤਰ ਜਾਮੀ ਸਗਲ ਘਟਾ ਕਾ ਜੀ, ਅੰਤਰ
ਜਾਮੀ ਸਗਲ ਘਟਾ ਕਾ, ਅੰਤਰ ਜਾਮੀ ਸਗਲ ਘਟਾ ਕਾ।
ਉਹ ਰਾਖਾ ਹੈ, ਮਨੁੱਖ ਨਹੀਂ ਕੋਈ ਰਾਖਾ। ਉਸ ਰਾਖੇ ਦਾ ਅਸਾਂ ਲੜ ਫੜਨਾ, ਪਰ ਸਿੱਧਾਂ ਨੇ ਲੜ ਛੱਡਿਆ। ਰਿੱਧੀਆਂ ਸਿੱਧੀਆਂ ਨਿੱਧੀਆਂ ਚ ਮਸਤ ਹੋਏ ਹੋਏ ਬਾਬੇ ਨਾਨਕ ਨਾਲ ਕੁਝ ਗੱਲਾਂ ਕਰੀ ਜਾਂਦੇ ਨੇ ਤੇ ਸਾਹਿਬ ਸੱਚੇ ਪਾਤਸ਼ਾਹ ਨੂੰ ਗੱਲਾਂ ਕਰਦਿਆਂ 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 ਇੱਕ ਸਵਾਲ ਵੀ ਕੀਤਾ, ਭਈ ਮਾਤ ਲੋਕ ਵਿੱਚ ਕੀ ਵਰਤਾਰਾ? ਸਾਹਿਬ ਨੇ ਤੀਸਰੇ ਸ਼ਬਦ ਵਿੱਚ ਜਵਾਬ ਦਿੱਤਾ ਹੈ, ਕਲ ਆਈ ਕੁੱਤੇ ਮੂਈ। ਉਹ ਸਿੱਧੋ, ਉਹ ਨਾਥੋ, ਉਹ ਜੋਗੀਓ, ਭਾਰਤ ਵਰਸ਼ ਦਾ ਨਿਮਕ ਖਾ ਕੇ ਮਿੱਟੀ 'ਚ ਮਿਲਾ ਦੇਣ ਵਾਲਿਓ, ਕਲ ਆਈ ਕੁੱਤੇ ਮੂਈ, ਖਾਜ ਹੋਆ ਮੁਰਦਾਰ ਗੁਸਾਈ। ਇਹ ਭਾਈ ਜੀ ਦੀ ਲਿਖਣੀ ਸ਼ੈਲੀ ਆ, ਗੁਸਾਈ ਮੈਨੇ ਹੇ ਵਾਹਿਗੁਰੂ। ਕਲਯੁਗ ਆ ਗਿਆ ਜਿਹਦਾ ਮੂੰਹ ਕੁੱਤੇ ਦਾ, ਤੇ ਕੁੱਤੇ ਦਾ ਕੰਮ ਹੈ ਮੁਰਦਾਰ ਖਾਣਾ। ਹੁਣ ਕਲਯੁਗ ਮੁਰਦਾਰ ਖਾਂਦਾ। ਕਲ ਆਈ ਕੁੱਤੇ ਮੂੰਹ, ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵੰਦੇ, ਖਾਜ ਹੋਆ ਮੁਰਦਾਰ।
ਗੁੱਸੇ ਤੇ ਤੁਸੀਂ ਹੋ ਹੀ ਜਾਣਾ, ਪਰ ਕਰੀਏ ਕੀ ਜੇ ਹੁਣ ਸੱਚ ਨਾ ਬੋਲੀਏ ਤੇ ਬਾਬਾ ਨਾਨਕ ਬੜੀਆਂ ਸੂਲਾਂ ਚੋਭਦਾ, ਝੂਠ ਬੋਲੀਏ ਤੇ ਦਰਗਾਹ ਨਹੀਂ ਥਾਂ ਮਿਲਦਾ। ਇੱਥੋਂ ਕਈ ਸੱਜਣ ਬੜੀ ਛੇਤੀ ਨਾਲ ਉੱਠਦੇ ਨੇ। ਵਿਆਹ ਵਿੱਚ ਵੀ ਤੁਸਾਂ ਬੜੀ ਪਾਬੰਦੀ ਲਾਈ ਹੈ ਜੀ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਲਾਵਾਂ ਹੋ ਜਾਣ। ਮੈਨੂੰ ਇਸ ਫਿਲਾਸਫੀ ਦੀ ਸਮਝ ਨਹੀਂ ਆਈ ਵੀ ਜਿਹੜਾ ਘੰਟਾ ਬਾਰਾਂ ਵਜੇ ਦੇ ਬਾਅਦ ਆਉਂਦਾ ਉਹਦੇ ਮਿੰਟ ਅੱਸੀ ਹੁੰਦੇ ਨੇ, ਤੇ ਜਿਹੜਾ ਘੰਟਾ ਬਾਰਾਂ ਵਜੇ ਤੋਂ ਬਾਅਦ ਪਹਿਲਾਂ ਆਉਂਦਾ ਉਹਦੇ ਮਿੰਟ ਸੱਠ ਹੀ ਰਹਿੰਦੇ ਨੇ। ਉਸ ਘੰਟੇ 'ਚ ਫਰਕ ਕੀ ਹੈ ਜਿਹੜਾ ਬਾਰਾਂ ਵਜੇ ਦੇ ਬਾਅਦ ਆਉਣਾ? ਉਹ ਮੈਂ ਫਿਰ ਪਹੁੰਚ ਗਿਆ ਨਤੀਜੇ ਉੱਤੇ ਵੀ ਖਸਮਾਂ ਖਾਣੀ ਬਾਰਾਂ ਵਜੇ ਪੱਬ ਬੰਦ ਹੋ ਜਾਂਦੀ। ਸਿਆਪਾ ਤੇ ਹੈ ਵੀ ਛੇਤੀ ਕਰ ਭਾਈ, ਨਹੀਂ ਤੇ ਔਰੰਗਜ਼ੇਬ ਮਰ ਗਿਆ, ਫਰੁਖਸੀਅਰ ਮਰ ਗਿਆ, ਤਮਾਮ ਮਰ ਗਏ, ਹੁਣ ਤੇ ਡਰ ਕਿਸੇ ਦਾ ਨਹੀਂ ਜਦੋਂ ਜੀ ਕਰੇ ਲਾਵਾਂ ਕਰ ਲਈਏ। ਪਰ ਇਹ ਭਾਈ ਦੇ ਭਾ ਦਾ ਕਿਉਂ ਵਕਤ ਪਾਇਆ ਵੀ ਪੱਬ ਬੰਦ ਹੋ ਜਾਣੀ। ਇੱਥੋਂ ਮੈਂ ਵੇਖਣਾ ਕੜਾਹ ਪ੍ਰਸ਼ਾਦ ਕੋਈ ਕਈ ਸੱਜਣ ਨੇ ਬੜੀ ਤੇਜ਼ੀ ਨਾਲ ਲੈਂਦੇ ਨੇ ਵੀ ਭੱਜ, ਤੇ ਉੱਥੇ ਜਦੋਂ ਵੇਲੇ ਜਾਣਾ ਉਹ ਜਿਹੜੇ ਟਿੰਨ ਦਾ ਡੱਬਾ ਖੁੱਲ ਜਾਣਾ, ਮੋਏ ਵੇਖਦੇ ਨੇ ਵੀ ਸੂਰ ਦਾ ਕਿ ਗਾਈ ਦਾ, ਸੰਡੇ ਦਾ ਕਿ ਮੱਝ ਦਾ, ਛਕ ਹੀ ਜਾਣਾ ਨਾ। ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋਂ ਆਲਾਈ। ਹਾਲਤ ਕੀ ਹੈ ਕਲਯੁਗ ਦੀ? ਚੇਲੇ ਸਾਜ ਵਜਾਏਂਦੇ ਨੱਚਣ ਗੁਰੂ ਬਹੁਤ ਬਿਦ ਭਾਈ। ਚੇਲੇ ਸਾਜ ਵਜਾਏਂਦੇ ਨੱਚਣ ਗੁਰੂ ਬਹੁਤ ਬਿਦ ਭਾਈ। ਸੇਵਕ ਬੈਠਣ ਘਰਾਂ ਵਿੱਚ ਗੁਰੂ ਉੱਠ ਘਰੀਂ ਤਿਨਾੜੇ ਜਾਈ। ਚੇਲਿਆਂ ਦੇ ਘਰ ਗੁਰੂ ਜਾਂਦਾ, ਚੇਲੇ ਸਾਜ਼ ਵਜਾਉਂਦੇ ਨੇ, ਗੁਰੂ ਨੱਚਦਾ। ਕਲਯੁਗ ਦੀ ਹਾਲਤ ਹੈ ਸਾਧੋ, ਜਿਹੜੇ ਤੁਸੀਂ ਸੁਮੇਰ ਪਰਬਤ ਤੇ ਬਹਿ ਗਏ ਹੋ, ਤੁਹਾਨੂੰ ਚਾਹੀਦਾ ਸੀ ਸੰਸਾਰ ਦਾ ਭਲਾ ਕਰਨਾ, ਤੁਸੀਂ ਡਰਪੋਕ ਹੋ ਕੇ ਬਹਿ ਗਏ ਹੋ। ਸੇਵਕ ਬੈਠਣ ਘਰਾਂ ਵਿੱਚ ਗੁਰੂ ਉੱਠ ਘਰੀਂ ਤਿਨਾੜੇ ਜਾਈ। ਕਾਜ਼ੀ ਹੋਏ ਰਿਸ਼ਵਤੀ ਵੱਡੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖੇ ਦਾਮ ਹਿੱਤ, ਇਸਤਰੀ ਦਾ ਤੇ ਪਤੀ ਦਾ ਹਿੱਤ ਮੈਨੇ ਪਿਆਰ ਦਾਮ ਦਾ ਹੀ ਰਹਿ ਗਿਆ, ਰੁਪਈਆਂ ਦਾ ਹੀ। ਜਿਸ ਵੇਲੇ ਪਤੀ ਪਤੀ ਰਾਤ ਨੂੰ ਲਿਆ ਕੇ ਬੰਡਲ ਸੁੱਟ ਦਿੰਦਾ ਅੱਗੇ, ਦੁਹਾਈ ਰੱਬ ਦੀ, ਕਦੇ ਕਿਸੇ ਜਨਾਨੀ ਨੇ ਪੁੱਛਿਆ ਵੀ ਕਿੱਥੋਂ ਲਿਆ, ਧਰਮ ਦਾ ਇੱਕ ਪਾਪ ਦਾ, ਸਚਾਈ ਉਹ ਕਿ ਬੇਈਮਾਨੀ, ਇਹਨਾਂ ਨਿਆਣਿਆਂ ਨੂੰ ਕੀ ਖਵਾਲਣ ਲੱਗਾ। ਮੈਂ ਜਦੋਂ ਡੇਰੇ ਵਿੱਚ ਪੜ੍ਹਦਾ ਸਾਂ, ਆਹਾ ਮੇਰੇ ਕੰਨਾਂ 'ਚ ਕਥਾ ਸੁਣਾਈ ਪਈ ਮਹਾਰਾਜਾ ਹੀਰਾ ਸਿੰਘ ਸਾਹਿਬ ਵਾਲੀਏ ਰਿਆਸਤ ਨਾਭਾ ਬੋਰੀ ਭਰ ਕੇ ਰੁਪਈਆਂ ਦੀ ਲੱਦ ਕੇ ਖੱਚਰ ਦੇ ਉੱਤੇ ਰਿਸ਼ੀਕੇਸ਼ ਚਲੇ ਗਏ ਤੇ ਸੰਤ ਈਸ਼ਰਾ ਸਿੰਘ ਸਾਹਿਬ ਜੀ ਨਿਰਵਾਣ ਦੇ ਅੱਗੇ ਬੋਰੀ ਰੱਖ ਕੇ ਹੱਥ ਜੋੜੇ, ਮਹਾਰਾਜ ਇਹ ਦਾਸ ਦਾ ਦਾਨ ਹੈ, ਪ੍ਰਵਾਨ ਕਰੋ।
ਤੇ ਸੰਤਾਂ ਵੇਖਿਆ ਹੀਰਾ ਸਿੰਘ ਵੱਲ ਵੇਖ ਵੇਖ ਕੇ, ਪੰਜਾਬੀ ਨਹੀਂ ਸੀ ਬੋਲਦੇ, ਹਿੰਦੀ ਬੋਲਣਾ ਜਾਣਦੇ, ਪਿੱਛਾ ਦੌਧਰ ਸੀ ਉਹਨਾਂ ਦਾ, ਨੇਤਰਾਂ ਤੋਂ ਹੀਣ ਸਨ, ਚਾਰੇ ਵੇਦ ਜ਼ੁਬਾਨੀ ਯਾਦ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਇਹ ਸੀ। ਹੀਰਾ ਸਿੰਘ ਦਾ ਬਚਨ ਸੁਣ ਕੇ ਕਹਿਣ ਲੱਗੇ, ਹੀਰਾ ਸਿੰਘ, इसको ऋषिकेश कहते हैं, यहाँ विद्यार्थी लोग विद्या अध्ययन करते हैं, उनकी बुद्धि बड़ी निर्मल होती है, उनका मन बड़ा पवित्र होता है, रसना बड़ी शुद्ध होती है। हम अपने विद्यार्थियों को, हम अपने शागिर्दों को, हम अपने छात्रों को ये तुम्हारा विष नहीं खिलाएंगे, ये जहर हम नहीं खिलाएंगे। उठो, लाओ इसको ले जाओ। ਮਹਾਰਾਜੇ ਨੇ ਬੜਾ ਗੁੱਸਾ ਕੀਤਾ ਵੀ ਯਾਰੋ ਮੈਂ ਖੱਚਰ ਦੇ ਉੱਤੇ ਲੱਦ ਕੇ ਲੈ ਆਇਆ, ਇਹ ਕਹਿੰਦਾ ਜ਼ਹਿਰ, ਵਿਗੜਿਆ ਸਾਧ। ਮਹਾਰਾਜਾ ਹੀਰਾ ਸਿੰਘ ਨੇ ਜ਼ਰਾ ਕੁ ਕਰਵਟ ਬਦਲੀ, ਮਹਾਰਾਜ ਰਾਜੇ ਮਹਾਰਾਜੇ ਹੰਕਾਰੀ ਹੁੰਦੇ ਨੇ, ਤੇ ਮੈਂ ਵੀ ਰਾਜਾ ਹੀ ਹਾਂ, ਮੈਂ ਵੀ ਹੰਕਾਰ ਕੀਤਾ ਹੋਵੇਗਾ, ਮੈਨੂੰ ਛਿਮਾ ਕਰ ਦਿਓ ਤੇ ਮੇਰੀ ਭੇਟਾ ਪ੍ਰਵਾਨ ਕਰੋ। ਤੇ ਲਾਲ ਹੋ ਗਏ, ਕਹਿਣ ਲੱਗੇ, ਹੀਰਾ ਸਿੰਘ, साधु बार बार नहीं बोलता, साधु एक ही बार बोलता है। हमने एक बार कह दिया ये विष है, हम अपने छात्रों को, हम अपने विद्यार्थियों को विष नहीं खिलाएंगे, ले जाओ। ਤੇ ਮਹਾਰਾਜਾ ਹੀਰਾ ਸਿੰਘ ਹੰਕਾਰ ਚ ਆ ਗਿਆ, ਕਹਿਣ ਲੱਗਾ, ਸਾਧਾ ਮੇਰੇ ਵਰਗਾ ਦਾਨੀ ਤੈਨੂੰ ਕੋਈ ਨਹੀਂ ਲੱਭਣਾ, ਜਿਨ ਤੇਰੇ ਅੱਗੇ ਭਰੀ ਹੋਈ ਬੋਰੀ ਲਿਆ ਕੇ ਸੁੱਟ ਦਿੱਤੀ ਹੈ, ਨਾ ਤੋਲਿਆ ਨਾ ਮਿਣਿਆ ਨਾ ਗਿਣਿਆ, ਪਤਾ ਨਹੀਂ ਕਿੰਨੇ ਲੱਖ ਹੈ, ਸਾਧਾ ਸਵੀਕਾਰ ਕਰ ਲੈ, ਪਛਤਾਏਗਾ। ਤੇ ਈਸ਼ਰਾ ਸਿੰਘ ਸਾਹਿਬ ਕਹਿਣ ਲੱਗੇ, ਹੀਰਾ ਸਿੰਘ, तेरे जैसे पचासों दानी नानक निरंकारी की दरगाह में माथे घिसते रहते हैं, अपने माथे रगड़ते रहते हैं। तेरे जैसे पचासों दानी यहां आकर अपनी पेशानी घिसते रहते हैं। अरे तेरे जैसे पचासों दानी मिलेंगे, मेरे जैसा त्यागी नहीं तेरे को मिलेगा जो तेरे लाखों रुपए पर थूकता भी नहीं। ले जा, उठाओ, हमको नहीं चाहिए। ਕੀ ਅੱਜ ਕਿਸੇ ਦੇਵੀ ਨੇ ਆਪਣੇ ਪਤੀ ਨੂੰ ਕਦੇ ਪੁੱਛਿਆ ਵੀ ਕਿੱਥੋਂ ਲਿਆਂਦਾ ਈ? ਹੱਕ ਦਾ ਕਿ ਹਲਾਲ ਦਾ, ਸਚਾਈ ਦਾ ਕਿ ਬੇਈਮਾਨੀ ਦਾ? ਕੇਵਲ ਇਸ ਗੱਲ ਦਾ ਹੀ ਪਿਆਰ ਰਹਿ ਗਿਆ ਪਿਆ, ਬੱਲੇ ਬੱਲੇ ਬੱਲੇ, ਹੱਦ ਹੋ ਗਏ, ਰਾਤੀ ਥੱਬਾ ਲਿਆ ਕੇ ਸੁੱਟ ਦਿੱਤਾ ਭੈਣ ਕੇ। ਮੈਂ ਗਿਣਦੀ ਥੱਕ ਗਈ, ਸਾਰੀ ਰਾਤ ਸੁੱਖ ਨਾਲ ਗਿਣਦੀ ਰਹੀ। ਇਸਤਰੀ ਪੁਰਖੇ ਦਾਮ ਹਿਤ, ਭਾਵੇਂ ਆਏ ਕਿਥਾਉ ਜਾਈ। ਤੇ ਪੁਰਸ਼ ਦੀ ਗੱਲ ਇਹ ਹੈਗੀ ਆ ਵੀ ਆਉਂਦੀ ਨੂੰ ਖੁਸ਼ਾਮਦ ਮਿਲਣੀ ਚਾਹੀਦੀ ਹੈ, ਆਉਂਦੇ ਨੂੰ ਮੱਥਾ ਟੇਕਣਾ ਚਾਹੀਦਾ, ਆਉਂਦੇ ਨੂੰ ਥਾਲ ਪਰੋਸਿਆ ਮਿਲਣਾ ਚਾਹੀਦਾ, ਆਉਂਦੇ ਨੂੰ ਪੁੱਛਦਾ ਉਹ ਵੀ ਨਹੀਂ ਵੀ ਸਾਰਾ ਦਿਨ ਕਿੱਥੇ ਗਈ ਤੇ ਕਿੱਥੇ ਆਈ, ਕਿੱਥੇ ਟੱਕਰਾਂ ਮਾਰੀਆਂ, ਕਿੱਥੇ ਖੇਹ ਖੁਆਰੀ ਖਾਧੀ ਰਹੀ। ਨਾ ਉਹ ਉਹਨੂੰ ਪੁੱਛਦੀ ਹੈ, ਨਾ ਉਹ ਉਹਨੂੰ ਪੁੱਛਦਾ। ਕੇਵਲ ਮਾਇਆ ਦਾ ਹਿੱਤ ਰਹਿ ਗਿਆ। ਇਸਤਰੀ ਪੁਰਖੇ ਦਾਮ ਹਿੱਤ, ਭਾਵੇਂ ਆਏ ਕਿਥਾਂ ਜਾਈ।
ਕਾਜ਼ੀਆਂ ਨੇ ਆਪਣਾ ਧਰਮ ਛੱਡ ਦਿੱਤਾ ਹੈ। ਕਾਜ਼ੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਤੇ ਭਾਈ ਸਾਹਿਬ ਉੱਚੀ ਕੂਕ ਕੇ ਕਹਿੰਦੇ ਨੇ, ਨਾਨਕ ਨਿਰੰਕਾਰੀ ਨੇ ਸੁਮੇਰ ਪਰਬਤ ਦੇ ਉੱਤੇ ਢੰਡੋਰਾ ਪਿੱਟ ਦਿੱਤਾ ਕਿ ਸਭਸ ਜਗ ਮਾਹੀ ਵਰਤਿਆ ਪਾਪ, ਸਭਸ ਜਗ ਮਾਹੀ ਵਰਤਿਆ ਪਾਪ, ਸਭਸ ਜਗ
ਮਾਹੀ ਵਰਤਿਆ ਪਾਪ, ਸਭਸ ਜਗ ਮਾਹੀ ਵਰਤਿਆ ਪਾਪ।
ਉਹ ਸਿੱਧਾ ਨੇ ਚਾਰ ਚੁਫੇਰੇ ਨਜ਼ਰ ਮਾਰੀ ਪਈ ਇਹ ਬੜਾ ਅਸੀਂ ਤੈਨੂੰ ਬੱਚਿਆ ਬੱਚਿਆ ਕਹਿੰਦੇ ਆ, ਬਾਲਾ ਬਾਲਾ ਕਹਿੰਦੇ ਆ। ਇਹ ਬਾਬਾ ਬੜਾ ਅਜੀਬ ਬਾਬਾ, ਨਾ ਰਿੱਧੀਆਂ ਨੂੰ ਕਬੂਲਦਾ, ਨਾ ਸਿੱਧੀਆਂ ਦੇ ਅਸਰ ਨੂੰ ਕਬੂਲਦਾ, ਨਾ ਜੰਤਰ ਮੰਤਰ ਦਾ ਕੁਝ ਇਹਦੇ ਤੇ ਅਸਰ ਹੁੰਦਾ, ਨਾ ਧਾਗੇ ਤਵੀਤ ਦਾ ਕੁਝ ਅਸਰ ਹੁੰਦਾ। ਇਹ ਕਿਸੇ ਕਿਸੇ ਕੀਲ ਵਿੱਚ ਆਉਂਦਾ ਹੀ ਨਹੀਂ। ਇੱਕ ਮਿੰਟ ਲੈ ਕੇ ਤੁਹਾਡਾ ਸਮਾਪਤੀ ਲੱਗਾਂ ਕਰਨ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਲੇਵੇ ਬਾਲਾ। ਦਰਸ਼ਨ ਮੈਨੇ ਹੁੰਦਾ ਸਾਡਾ ਭੇਖ ਧਾਰਨ ਕਰ ਲੈ, ਵੀ ਸਾਡਾ ਚੇਲਾ ਬਣ ਜਾਏ। ਬਣਾਉਣਾ ਚਾਹੁੰਦੇ ਨੇ ਆਪਣਾ ਚੇਲਾ ਤੇ ਆਂਦੇ ਨੇ ਬਾਲਾ ਹੀ, ਬੱਚਾ ਹੀ। ਬਜ਼ੁਰਗ ਨਹੀਂ ਮੰਨਦੇ, ਦੁਹਾਈ ਰੱਬ ਦੀ ਐਡੀ ਹਉਮੈ ਸਮਾਈ ਹੈ ਭਈ ਕਿਵੇਂ ਦਰਸ਼ਨ ਲੇਵੇ ਬਾਲਾ। ਤੇ ਲਾਗੋਂ ਇੱਕ ਬੋਲ ਪਿਆ ਜਵਾਨ ਜਿਹਾ, ਰਾਤੀ ਨੂੰ ਦੋ ਵਜੇ ਤੱਕ ਸੌਣ ਨਹੀਂ ਦਿੱਤਾ। ਮੈਂ ਫਿਰ ਆਪੇ ਹੀ ਅੰਦਾਜ਼ਾ ਲਾ ਲਿਆ ਵੀ ਇਹ ਨੈਸ਼ਨਲ ਫਰੰਟ ਵਾਲੇ ਬਚਨੇ ਹੁਣੀ ਹੋਣੇ ਨੇ, ਹੋਰ ਕੌਣ ਹਾਲਿਆ ਹਾਲਿਆ ਕਰਨ ਡਏ ਨੇ ਰਾਤ। ਉਹਨਾਂ ਸਾਧਾਂ ਵਿੱਚੋਂ ਇੱਕ ਬਚਨਾ ਉੱਠ ਖਲੋਤਾ। ਉਹ ਕਹਿਣ ਲੱਗਾ, ਓਏ ਇਹਨੂੰ ਚੇਲਾ ਬਣਾਉਣਾ ਕਿਹੜੀ ਵੱਡੀ ਗੱਲ ਹੈ, ਆ ਦਿਓ ਹੁਣ ਚਿੱਪੀ ਪਾਣੀ ਵਾਲੀ, ਇਹਨੂੰ ਆਖੋ ਜਿੱਥੇ ਰੋਜ਼ ਸਾਧ ਇਸ਼ਨਾਨ ਕਰਨ ਜਾਂਦੇ ਨੇ ਪਾਣੀ ਲਿਆ। ਇਹ ਪਾਣੀ ਲੈਣ ਚਲਿਆ ਜਾਏ, ਸਾਡੇ ਵੱਲ ਪਿੱਠ ਹੋ ਜਾਣੀ ਹੈ, ਪਾਣੀ ਵੱਲ ਮੂੰਹ ਹੋ ਜਾਣਾ, ਤੁਸੀਂ ਪੜ੍ਹ ਕੇ ਮੰਤਰ ਮਾਰੋ ਫੂਕ ਤੇ ਤਲਾਅ ਵਿੱਚ ਹੀਰੇ, ਲਾਲ, ਮੋਤੀ, ਚਾਂਦੀ, ਸੋਨਾ ਸਾਰੇ ਪੈਦਾ ਕਰ ਦਿਓ। ਤੁਹਾਡੀ ਸ਼ਕਤੀ ਵੇਖ ਕੇ ਚਿੱਪੀ ਰੱਖ ਕੇ ਆਪੇ ਮੱਥਾ ਟੇਕ ਦੇਣਾ ਇਹਨੇ। ਕੱਲ੍ਹ ਦਾ ਛੋਕਰਾ, ਇਹਨੂੰ ਨਹੀਂ ਪਤਾ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਲੇਵੇ ਬਾਲਾ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲਿਆਉਣ ਉੱਠ ਚਾਲਾ। ਤੇ ਬਾਬਾ ਸੱਚਾ ਸੀ ਨਾ, ਬਾਬਾ ਆਇਆ ਪਾਣੀ ਡਿੱਠੇ ਰਤਨ ਜਵੇਹਰ ਲਾਲਾ। ਜਿਸ ਵੇਲੇ ਪਾਣੀ ਦੇ ਕੰਢੇ ਆਏ ਸਰਕਾਰ ਆਲਮ ਬੇਦੀ ਪਾਤਸ਼ਾਹ ਸ੍ਰੀ ਨਾਨਕ ਨਿਰੰਕਾਰੀ ਮਹਿਤਾ ਕਾਲੂ ਚੰਦ ਦਾ ਫਰਜ਼ੰਦ ਅਰਜ਼ਮੰਦ ਵੇਖਿਆ ਹੀਰੇ ਲਾਲ ਮੋਤੀ ਚਮਕਣ।
ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਸਤਿਗੁਰ ਜਾਣੀ ਜਾਣ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਸਤਿਗੁਰੂ ਜਾਣੀ ਜਾਣ ਪੁਰਖ ਪੂਰਨ ਬ੍ਰਹਮ ਦਾ ਸਰਗੁਣ ਰੂਪ, ਉਹਨੇ ਐਉਂ ਨਜ਼ਰ ਮਾਰੀ ਪਾਣੀ ਵੱਲ, ਹੀਰੇ ਮੋਤੀ ਤੇ ਗਾਇਬ ਹੋਣੇ ਸੀ, ਸਰੋਵਰ ਵਿੱਚ ਪਾਣੀ ਦਾ ਘੁੱਟ ਨਾ ਰਿਹਾ, ਮਿੱਟੀ ਸੁੱਕ ਗਈ, ਖੇਹ ਉੱਡਣ ਲੱਗ ਪਈ, ਧੂੜ ਉੱਡਣ ਲੱਗ ਪਈ। ਤੇ ਫਿਰ ਆਇਆ ਗੁਰ, ਵਾਪਸ ਆ ਗਿਆ ਨਾਨਕ ਨਿਰੰਕਾਰੀ। ਫਿਰ ਆਇਆ ਗੁਰ, ਵਾਪਸ ਆ ਕੇ ਸਿੱਧਾਂ ਦੇ ਟੋਲੇ ਵਿੱਚ, ਨਾਥ ਜੀ ਪਾਣੀ ਠੌਰ ਨਹੀਂ ਤਿਸ ਤਾਲਾ। ਹਜ਼ੂਰ ਕਹਿਣ ਲੱਗੇ, ਸਾਧੋ ਜਿੱਥੇ ਮੈਨੂੰ ਪਾਣੀ ਲੈਣ ਭੇਜਿਆ ਜੇ ਉੱਥੇ ਤੇ ਪਾਣੀ ਦਾ ਘੁੱਟ ਨਹੀਂ, ਸਿੱਪੀ ਨਹੀਂ, ਖੇਹ ਉੱਡਦੀ, ਪਤਾ ਨਹੀਂ ਕਦੋਂ ਦਾ ਸਰੋਵਰ ਸੁੱਤਾ ਹੋਇਆ ਹੋਵੇ। ਜਿਹੋ ਜਿਹੀਆਂ ਮਸਖਰੀਆਂ ਹਿੰਦੁਸਤਾਨ 'ਚ ਕਰਦੇ ਸੋ, ਉਹੋ ਜਿਹੇ ਮਖੌਲ ਸੁਮੇਰ ਪਰਬਤ ਤੇ ਵੀ ਆ ਕੇ ਕਰਦੇ ਹੋ। ਅਜੇ ਤੁਸੀਂ ਹੁੱਜਤਾਂ ਨਹੀਂ ਛੱਡੀਆਂ, ਇੱਥੇ ਵੀ ਮੇਰੇ ਨਾਲ ਮਸਖਰੀ ਕੀਤੀ ਜੇ, ਘੱਲਿਆ ਪਾਣੀ ਲੈਣ, ਉੱਥੇ ਕਿਣਕਾ ਪਾਣੀ ਦਾ ਨਹੀਂ। ਤੇ ਉਹ ਬਚਨਾ ਕਹਿਣ ਲੱਗਾ, ਗਿਆ ਹੀ ਨਹੀਂ ਹੋਣਾ, ਰਾਹ ਹੀ ਨਹੀਂ ਲੱਭਾ ਇਹਨੂੰ, ਐਵੇਂ ਉਰਿਓਂ ਕਿਤੇ ਫਿਰ ਤੁਰ ਕੇ ਆ ਗਿਆ, ਇਹਨੂੰ ਕੀ ਪਤਾ ਸਰੋਵਰ ਕਿੱਥੇ ਆ। ਸਾਧਾਂ ਨੇ ਇੱਕ ਬੰਦਾ ਭੇਜਿਆ, ਉਹਨੇ ਆ ਕੇ ਦੁਹਾਈ ਦਿੱਤੀ, ਵਾਕਈ ਪਾਣੀ ਹੈ ਨਹੀਂ ਜੇ। ਸਤਿਗੁਰ ਜਾਣੀ ਜਾਣ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਫਿਰ ਆਇਆ ਗੁਰਨਾਥ ਜੀ ਪਾਣੀ ਠੌਰ ਨਹੀਂ ਤਿਸ ਤਾਲਾ। ਤੇ ਫੇਰ ਸਿੱਧ ਬਾਬੇ ਨਾਨਕ ਨਾਲ ਸ਼ਬਦ ਅਰਥ ਕਰਨ ਲੱਗ ਪਏ, ਬਹਿਸ ਮੁਬਾਹਿਸਾ ਕਰਨ ਲੱਗ ਪਏ, ਵੇਦਾਂ ਦੇ ਮੰਤਰ ਪੜ੍ਹਨ ਲੱਗ ਪਏ, ਸ਼ਾਸਤਰਾਂ ਉਪਨਿਸ਼ਦਾਂ ਸਿਮਰਤੀਆਂ ਦੇ ਬਚਨ ਪੜ੍ਹਨ ਲੱਗ ਪਏ ਕਿ ਵਿਦਿਆ ਦੇ ਬਲ ਨਾਲ ਹੀ ਇਹਨੂੰ ਜਿੱਤ ਲਓ। ਜਿਸ ਵੇਲੇ ਵਿਦਿਆ ਦਾ ਬਲ ਵੀ ਨਾ ਨਾ ਕਾਮਯਾਬ ਹੋਇਆ, ਬਾਬੇ ਕੀਤੀ ਸਿੱਧ ਗੋਸ਼ਟ, ਉਹਨਾਂ ਨਾਲ ਸ਼ਾਸਤਰ ਅਰਥ ਕੀਤਾ, ਪਾਣੀ ਠੌਰ ਨਹੀਂ ਤਿਸ ਤਾਲਾ। ਤੇ ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਸੁ ਆਪਣਾ ਪੰਥ ਨਿਰਾਲਾ। ਸ਼ਬਦ ਅਰਥ ਕਰਦਿਆਂ, ਬਹਿਸ ਮੁਬਾਹਿਸਾ ਕਰਦਿਆਂ, ਬਹਿਸ ਮੁਬਾਹਿਸਾ ਕਰਦਿਆਂ ਸਾਰੀ ਸਿੱਧ ਮੰਡਲੀ ਜਿੱਤ ਲਈ। ਨਾਨਕ ਨਿਰੰਕਾਰੀ ਦਾ ਝੂਠਿਆਂ ਉੱਤੇ ਅਸਰ ਪੈ ਗਿਆ। ਆਦੇਸ਼ ਆਦੇਸ਼ ਕੀਤੀ, ਹੱਥ ਜੋੜ ਲਏ। ਤੇ ਫਿਰ ਬਾਬੇ ਨੇ ਇੱਕ ਵਾਰ ਹੋਕਾ ਦਿੱਤਾ ਸੁਮੇਰ ਪਰਬਤ ਦੇ ਉੱਤੇ, ਭਈ ਨਾਮ ਸੁਖਾਲਾ ਕਲ ਜੁਗ ਨਾਨਕ ਨਾਮ ਸੁਖਾਲਾ, ਕਲ ਜੁਗ ਨਾਨਕ ਨਾਮ।
ਸੁਖਾਲਾ ਕਲ ਜੁਗ ਨਾਨਕ ਨਾਮ ਸੁਖਾਲਾ ਕਲ ਜੁਗ ਨਾਨਕ। ਪੂਰੇ ਸਤਿਗੁਰ ਦੀਆ ਵਿਸਾਰ।